ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਬੱਬਰੀ ਨੰਗਲ ਵਿੱਚ ਵੀਹ ਸਾਲ ਬਾਅਦ ਹੋਈ ਪੰਚਾਇਤੀ ਜ਼ਮੀਨ ਦੀ ਬੋਲੀ। ਆਓ ਦੇਖਦੇ ਹਾਂ ਕੀ ਕਹਿੰਦੇ ਹਨ ਪਿੰਡ ਵਾਸੀ ਅਤੇ ਅਧਿਕਾਰੀ।
ਸੱਤ ਲੱਖ ਬਾਰਾਂ ਹਜ਼ਾਰ ਗੁਰਦੀਪ ਸਿੰਘ ਜੀ। ਸੱਤ ਲੱਖ ਸੱਤ ਲੱਖ ਬਾਹਠ ਹਜ਼ਾਰ ਜੀ।
ਇਹ ਚਲੋ ਡਿਸਪਿਊਟ ਰਿਹਾ ਵਾ ਪਿੰਡ ਦੀ ਬੋਲੀ ਤੋਂ ਲੈ ਕੇ ਤੇ ਹਾਈ ਕੋਰਟ ਤੱਕ ਵੀ ਚਲੋ ਜਾਣਾ ਪਿਆ ਇੱਥੇ। ਇਸ ਕਰਕੇ ਹੁਣ ਇਸ ਤੋਂ ਪਹਿਲਾਂ ਵੀ ਜਿਸ ਤਰ੍ਹਾਂ ਅੱਜ ਆਏ ਆ ਬੋਲੀ ਕਰਨ ਵਾਸਤੇ, ਬੋਲੀ ਸਫਲਤਾਪੂਰਵਕ ਹੋ ਗਈ ਹੈ। ਇਸ ਤੋਂ ਪਹਿਲਾਂ ਇੱਕ ਰੱਖੀ ਸੀ ਤਰੀਕ, ਪਰ ਬਹੁਤ ਜ਼ਿਆਦਾ ਡਿਸਪਿਊਟ ਸੀ ਉਦੋਂ ਤੇ ਮੌਕੇ ਤੇ ਲੜਾਈ ਝਗੜਾ ਹੁੰਦਾ ਬਹੁਤ ਖਤਰਾ ਸੀ। ਇਸ ਕਰਕੇ ਫੈਸਲਾ ਲਿਆ ਸੀ ਡਿਊਟੀ ਮੈਜਿਸਟ੍ਰੇਟ ਨੇ ਵੀ ਬੋਲੀ ਜਿਹੜੀ ਹੈ ਮੁਲਤਵੀ ਕੀਤੀ ਜਾਵੇ। ਅੱਜ ਬੋਲੀ ਇੱਥੇ ਰੱਖੀ ਗਈ ਸੀ। ਬੋਲੀ ਵਧੀਆ ਸਫਲਤਾਪੂਰਵਕ ਨੇਪਰੇ ਚੜ੍ਹੀ ਆ ਜੀ, ਕੋਈ ਕਿਸੇ ਤਰੀਕੇ ਦੀ ਕੋਈ ਮੁਸ਼ਕਲ ਪੇਸ਼ ਨਹੀਂ ਆਈ। ਦੋ ਪਲਾਟ ਸੀ, ਦੋਨੇ ਜਿਹੜੇ ਆ ਸਫਲਤਾਪੂਰਵਕ ਬੋਲੀ ਤੇ ਚੜ੍ਹ ਗਏ ਆ ਜੀ।
ਕਿੰਨੇ ਕਿੱਲੇ ਜ਼ਮੀਨ ਸੀ?
ਇੱਥੇ ਜੀ ਦੋ ਪਲਾਟ ਨੇ। ਪਹਿਲਾ ਪਲਾਟ ਕਰੀਬ ਬਾਰਾਂ ਕਿੱਲੇ ਸੀ ਜੋ ਕਿ ਅੱਠ ਲੱਖ ਪੈਂਹਠ ਹਜ਼ਾਰ ਚ ਗਿਆ ਵਾ, ਤੇ ਦੂਸਰਾ ਪਲਾਟ ਜਿਹੜਾ ਕਰੀਬ ਸੱਤ ਕਿੱਲੇ ਸੀ, ਦੋ ਲੱਖ ਸੱਤਰ ਹਜ਼ਾਰ ਚ ਗਿਆ ਜੀ। ਗਿਆਰਾਂ ਲੱਖ ਪੈਂਤੀ ਹਜ਼ਾਰ ਚ ਬੋਲੀ ਹੋਈ ਹੈ ਜੀ।
ਪੰਚਾਇਤ ਦੀ ਆਮਦਨ ਵਧੀਆ ਇਸ ਵਾਰ?
ਹਾਂ, ਪਿਛਲੇ ਸਾਲ ਨਾਲੋਂ ਬਹੁਤ ਆਮਦਨ ਵਧੀ ਹੈ ਜੀ।
ਅਮਨ ਅਮਾਨ ਦੇ ਨਾਲ ਬੋਲੀ ਹੋਈ?
ਹਾਂ, ਬੋਲੀ ਬਿਲਕੁਲ ਅਮਨ ਅਮਾਨ ਨਾਲ ਸ਼ਾਂਤੀਪੂਰਵਕ ਹੋਈ। ਸਾਰੇ ਹੀ ਸੈਟੀਸਫਾਈ ਆ, ਪੰਚਾਇਤ ਪੂਰੀ ਹਾਜ਼ਰ ਹੈ ਜੀ ਇੱਥੇ ਤੇ ਪਿੰਡ ਵਾਸੀ ਵੀ ਹਾਜ਼ਰ ਨੇ, ਮਤਲਬ ਸ਼ਾਂਤੀਪੂਰਵਕ ਬੋਲੀ ਮੁਕੰਮਲ ਹੋਈ ਹੈ।
ਟੋਟਲ ਅਮਾਉਂਟ ਜਮ੍ਹਾਂ ਕਰ ਲਈ ਗਈ ਹੈ?
ਉਹ ਹਾਂ, ਅਸੀਂ ਲੈ ਲਈ ਆ ਤੇ ਬੈਂਕ ਜਮ੍ਹਾਂ ਕਰਾ ਦਿੱਤੀ ਹੈ।
ਮੈਂ ਹਿੱਤਪਾਲ ਸਿੰਘ, ਬਲਾਕ ਪ੍ਰਧਾਨ ਬੱਬਰੀ ਨੰਗਲ, ਹਲਕਾ ਗੁਰਦਾਸਪੁਰ, ਤੇ ਮੇਰੀ ਮਿਸਸ ਜੀ ਇਹ ਬੱਬਰੀ ਨੰਗਲ ਦੀ ਸਰਪੰਚ। ਮੈਂ ਤੁਹਾਨੂੰ ਦੱਸਦਾ ਕਿ ਸਾਡੇ ਵੀਹ ਸਾਲ ਤੋਂ ਪਹਿਲਾਂ ਬੋਲੀ ਨਹੀਂ ਹੋਈ, ਕਦੀ ਕਦੀ ਬੋਲੀ ਨਹੀਂ ਹੋਈ ਵੀਹ ਸਾਲ ਤੋਂ। ਅੱਜ ਵੀਹ ਸਾਲਾਂ ਬਾਅਦ ਉਹ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਬੋਲੀ ਕਰਵਾਈ ਆ, ਤੇ ਪਿੰਡ ਵਾਲੇ ਇੰਨੇ ਖੁਸ਼ ਨੇ ਮੈਂ ਦੱਸ ਹੀ ਨਹੀਂ ਸਕਦਾ ਕਿ ਇੰਨਾ ਝੂਮ ਇਕੱਠਾ ਹੋਇਆ ਸੀ ਬੋਲੀ ਵੇਖਣ ਵਾਸਤੇ। ਬੋਲੀ ਹੋਏ ਤੇ ਲੋਕੀ ਵੇਖਣ। ਅੱਜ ਜਿਹੜੀ ਬੋਲੀ ਅਠਾਈ, ਉਨੱਤੀ, ਤੀਹ, ਇਕੱਤੀ ਹਜ਼ਾਰ ਤੱਕ ਕਿੱਲਾ ਜਾਂਦਾ ਸੀ, ਉਹ ਪਚੱਤਰ, ਸਤੱਤਰ ਤਾਂ ਹਜ਼ਾਰ ਤੱਕ ਕਿੱਲਾ ਗਿਆ। ਜਿਹੜਾ ਇੱਧਰ ਦਾ ਪਲਾਟ ਸੀ ਤਿੱਬੜਵਾਲ ਦਾ, ਉਹ ਗਿਆ ਜੇ ਅੱਠ ਲੱਖ ਪੈਂਹਠ ਹਜ਼ਾਰ ਦਾ, ਤੇ ਜਿਹੜੀ ਨੰਗਲ ਵਾਲਾ ਸੀ ਇੱਕ ਲੱਖ ਪੰਤਾਲੀ ਹਜ਼ਾਰ ਦੀ, ਉਹ ਗਈ ਜੇ ਢਾਈ ਲੱਖ ਦੀ। ਲੋ ਜੀ, ਇੰਨਾ ਵੱਡਾ ਰਿਊ ਵਧਿਆ ਵਾ ਪਿੰਡ ਬੱਬਰੀ ਨੰਗਲ ਦਾ, ਤੇ ਅਸੀਂ ਪ੍ਰਸ਼ਾਸਨ ਦਾ, ਆਪਣੀ ਭਗਵੰਤ ਮਾਨ ਜੀ ਦਾ ਧੰਨਵਾਦ ਕਰਦੇ ਹਾਂ। ਤੇ ਇਸੇ ਤਰ੍ਹਾਂ ਹੀ ਓਪਨ ਬੋਲੀਆਂ ਹੋਣ ਤੇ ਕੋਈ ਵਿਤਕਰਾ ਨਹੀਂ ਹੋਣਾ ਚਾਹੀਦਾ। ਅਸੀਂ ਸਿਰਫ ਓਪਨ ਬੋਲੀ ਕਰਾਉਣਾ ਚਾਹੁੰਦੇ ਹਾਂ। ਅਸੀਂ ਪਿੰਡ ਦੇ ਨਾਲ ਹ- ਪਿੰਡ ਦੇ ਨਾਲ ਸਾਡਾ ਇੱਕੋ ਹੀ ਵਾਅਦਾ ਸੀ ਵੀ ਜਿਹੜੀਆਂ ਬੋਲੀਆਂ ਓਪਨ ਹੋਣ। ਯਾਰ, ਇਹ ਘਰੇ ਬਹਿ ਕੇ ਜਿਹੜੀਆਂ ਬੋਲੀਆਂ ਹੋ ਜਾਣੀਆਂ ਉਹ ਚੰਗੀਆਂ ਨਹੀਂ ਹੁੰਦੀਆਂ। ਜੇ ਓਪਨ ਬੋਲੀ ਹੋਈ ਤੇ ਵੇਖੋ ਕਿੰਨਾ ਵਧੀਆ ਰਿਊ ਵਧਿਆ, ਤੇ ਇਸੇ ਤਰ੍ਹਾਂ ਹੀ ਹਰ ਪਿੰਡ ਵਿੱਚ ਹੋਣਾ ਚਾਹੀਦਾ। ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਲੜਾਈਆਂ ਝਗੜਿਆਂ ਤੋਂ ਬਚੋ, ਇਹ ਓਪਨ ਬੋਲੀ ਦਿਓ ਤੇ ਆਪਣੇ ਜਿਹੜੇ ਹੱਥ ਆ ਗਈ ਬੋਲੀ ਉਹ ਲੈ ਲਓ, ਤੇ ਐਵੇਂ ਕਹਿਣਾ ਮੈਂ ਲੈਣੀ, ਮੈਂ ਉਹ ਕਰਨਾ, ਇਦਾਂ ਨਹੀਂ ਕਰਨਾ ਚਾਹੀਦਾ, ਕਿਉਂਕਿ ਪਿੰਡ ਦਾ ਸਾਥ ਦੇਣਾ ਚਾਹੀਦਾ ਵਾ ਹਰ ਇੱਕ ਨੂੰ। ਤੇ ਪਿੰਡ 'ਚ ਰਿਊ ਵਧਿਆ ਵਾ। ਮੈਂ ਪ੍ਰਸ਼ਾਸਨ ਦਾ ਤੇ ਡੀਸੀ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਪਿੰਡ ਦਾ ਮਾਣ ਰੱਖਿਆ।
ਜੀ ਦੇਖੋ, ਪਿੰਡ ਬੱਬਰੀ ਨੰਗਲ ਆ ਜੀ ਇੱਥੇ।